ਬੈਠਾ ਰਹਿ ਮੈਂ। ਪਤੰਗ ਨਾ, ਪਤੰਗ ਉੱਡਦੀ ਕਿਤੇ, ਪਤੰਗ ਕਰਕੇ ਤਾਂ ਡਰਦਾ ਹੋਵੇ।
ਕਿਹਦਾ ਡਾਂਦਾ ਪਤੰਗ?
ਨਿੱਕੇ ਮੁੰਡੇ ਉਡਾਉਂਦੇ ਨੇ।
ਵੀਰੇ।
ਰਹਿਣ ਦੇ, ਰਹਿਣ ਦੇ, ਬੈਠਾ ਦੰਦ ਦਸ ਮਿੰਟ ਨੂੰ ਬਹਿ ਲੈਂਦੇ, ਸਾਹ ਲੈ ਲੈਂਦੇ। ਐਂ ਡ- ਹੰਬ ਕੇ ਡਿੱਗਦਾ ਪੈਣਾ, ਪਿਆਸਾ ਇੱਥੇ ਹੀ ਆਏਗਾ।
ਇਹ ਅੰਦਰ ਨੂੰ ਵੜ ਗਈ, ਲਿਪ ਗਈ ਹੈ ਨਾ ਉੱਪਰਲੀ ਛੱਤ ਜਿਹੀ ਸੀ।
ਕਿਹੜੀ? ਹਮ,
ਉਹ ਨਹੀਂ ਲੈਦੀ, ਉਹ ਸਹੀ।
ਐਵੇਂ ਉੱਪਰ ਹੋ ਜਾਂਦਾ, ਵੇਖਦਾ ਆਪਣਾ, ਫਿਰ ਉਹਨੂੰ ਆਪੇ ਆਏਗਾ।
ਆਂਦਾ ਪਿਆ ਬਾਹਰ ਕੱਢਾਂ।
ਮੈਂ ਹੁਣ ਵੇਖਦਾ ਆਪਣਾ ਅੰਦਰ ਜਾਂਦਿਆਂ ਨੂੰ। ਐਵੇਂ ਦੋ ਤਿੰਨ ਵਾਰੀ ਕਰਾਂਗਾ, ਇਹਨੂੰ ਮੱਖੀ ਆ ਜਾਏਗੀ। ਇਹ ਉੱਡਿਆ, ਤੈਨੂੰ ਕਹਿਣਾ ਉੱਡੇਗਾ।
ਤੈਨੂੰ ਕੀ ਕਿਹਾ, ਦੋ ਤਿੰਨ ਵਾਰੀ ਕਰੇਗਾ ਨਾ, ਆ ਜਾਏਗਾ।
ਇਹਨੂੰ ਕਰਦੇ ਕੈਂਚੀ ਯਾਰ ਨਿਕਲੇ।
ਉਹ ਫਿਰਦਾ ਰਹਿੰਦਾ ਹੁਣ ਤੇ। ਅੰਦਰ ਹੀ ਰੱਖਾਂ, ਬਾਹਰ ਕੱਢਦੇ ਨਹੀਂ ਕਰਨੀ ਜੀ, ਬਾਹਰ ਕੱਢਿਆ। ਹੁਣ ਤਾਂ ਵਧੀਆ ਉੱਡਦਾ ਪਿਆ ਹੁਣ ਤਾਂ। ਦਾਣਾ ਪਾਣੀ ਖਾ ਲੈਂਦੇ, ਚੱਲ ਜਾ। ਬਾਕੀ ਆ ਗਏ ਸਾਰੇ। ਇਹ ਚਲ ਗਿਆ ਸੀ ਬਾਹਰ। ਡੀਪੀ ਵਾਲਾ ਕਬੂਤਰ ਵੀ, ਜਿਹੜੀ ਡੀਪੀ ਲਾਈ ਪਈ ਆ, ਉਹੀ ਉੱਡ ਗਿਆ ਸੀ। ਇਹ ਉਰਲਾ ਗੰਦਾ ਕਬੂਤਰ, ਇਹ ਸਾਰਿਆਂ ਨੂੰ ਖਰਾਬ ਕਰਦਾ। ਆਹ ਲਾਉਣੇ ਆ ਕਬੂਤਰਾਂ ਨੂੰ, ਬਾਹਲੀ ਬਸ ਹੋ ਜਾਣੀ ਆ ਮੇਰੇ। ਕਬੂਤਰ ਭਾਈ ਆਇਆ ਬਈ, ਕਬੂਤਰ ਉੱਡ ਗਿਆ ਥਾ, ਉੱਡ ਗਿਆ ਸੀ। ਦੇਖੀ ਜਾਓ।
ਬਣੇ ਰਹੋ ਮਿੱਤਰਾਂ ਦੇ ਲਾਈਵ 'ਚ। ਵੈਸੇ ਤਾਂ ਕੋਈ ਬਣ ਨਹੀਂ ਰਿਹਾ, ਹੌਲੀ ਹੌਲੀ ਬਣ ਜਾਣਗੇ ਸਾਰੇ। ਆਹ ਰਹਿ ਗਿਆ ਬੱਚਾ ਵੀ, ਬਾਕੀ ਤਾਂ ਸਾਰੇ ਭਾਲੇ। ਇੱਕੋ ਬੈਠਾ, ਇੱਕ ਲੱਕਿਆਂ ਮਗਰ ਪਾਤਾ, ਲੁਕਿਆ ਜ਼ਰੂਰ। ਮੈਂ ਕਿਹਾ ਉੱਡੇ ਨਾ। ਹੋਰ ਛੇਤੀ ਛੇਤੀ ਬਈ ਕਰੀ ਚਲੋ ਲਾਈਕ, ਕਮੈਂਟ, ਸਬਸਕ੍ਰਾਈਬ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਲਾਈਵ ਨੂੰ ਜੀ। ਜਿਹੜਾ ਜਿਹੜਾ ਲਾਈਵ ਚ ਆਂਦਾ ਵੀ ਕਮੈਂਟ ਤਾਂ ਕਰਕੇ ਜਾਓ। ਆਹ ਦੇਖੋ, ਧੁੱਪ ਚੜੀ ਸੀ, ਮੈਂ ਬਾਹਰ ਕੱਢਿਆ, ਮੈਂ ਚੱਲ ਧੁੱਪ ਆ, ਧੁੱਪ ਸੇਕ ਲੈਣਗੇ। ਦੋ ਦਿਨ ਬਾਅਦ ਧੁੱਪ ਚੜੀ ਆ ਬਈ। ਜਿਹੜਾ ਜਿਹੜਾ ਲਾਈਵ ਚ ਆਂਦਾ ਕਮੈਂਟ ਕਰਕੇ ਜਾਇਓ ਬਈ, ਪਤਾ ਲੱਗ ਜਾਂਦਾ ਯਾਰ ਲਾਈਵ ਦਾ। ਵੈਸੇ ਤਾਂ ਕੋਈ ਦੇਖਦਾ ਨਹੀਂ ਪਿਆ, ਤਿੰਨ ਜਣੇ ਹੋ ਗਏ। ਵੈਲ ਡਨ, ਕਮੈਂਟ ਕਰ ਦਿਓ ਬਈ ਜਿਹੜੇ ਤਿੰਨ ਜਣੇ ਲਾਈਵ ਦੇਖ ਰਹੇ ਆ। ਔਰ ਕਬੂਤਰ ਦੇਖੋ ਆਪਣੇ ਕਿਵੇਂ ਆ ਸਾਰਿਆਂ ਨੂੰ। ਮੌਸਮ ਤਿੰਨ ਦਿਨਾਂ ਦਾ ਖਰਾਬ ਸੀ, ਅੱਜ ਧੁੱਪ ਚੜੀ ਸੀ, ਕਬੂਤਰ ਡਾਈਸ ਹੋ ਰਿਹਾ। ਦੇਖੋ, ਸੂਰਜ ਬਹੁਤ ਸੋਹਣਾ ਨਿਕਲਿਆ ਪਿਆ। ਹੋਰ ਦੱਸੋ ਬਈ ਕਮੈਂਟ ਕਰਕੇ ਕਿੱਥੋਂ ਕਿੱਥੋਂ ਬੋਲਦੇ ਸਾਰੇ, ਕਿਹੜਾ ਕਿਹੜਾ ਯਾਰ ਆਪਣਾ। ਕਾਲੂ, ਰੁੱਗੂ, ਜਾਗੂ, ਮੇਜਰ ਕਿਹੜਾ ਦੇਖੀ ਜਾਂਦਾ? ਪੀਤਾ ਤਾਂ ਨਹੀਂ ਦੇਖਦਾ? ਪੀਤਾ ਹੀ ਦੇਖਦਾ ਹੋਣਾ ਲਾਈਵ। ਉਹ ਵੱਜ ਗਿਆ ਪੀਤੇ ਦੇ ਤਾਂ। ਕੱਟੀ ਕਾਹਤੋਂ ਜਾਣੇ ਯਾਰ, ਕੱਟੋ ਨਾ। ਲਾਈਵ 'ਚ ਤਾਂ ਮਜ਼ਾ ਆਉਂਦਾ। ਡਬਲ ਟੈਪ ਕਰੋ, ਡਬਲ ਟੈਪ ਕਰੋ। ਉਹ ਤਾਂ ਕਹਿਣਾ ਨਹੀਂ ਹੁੰਦਾ ਯਾਰ ਤੁਹਾਨੂੰ। ਡਬਲ ਟੈਪ ਦਾ ਪਤਾ ਨਹੀਂ ਕੀ ਮਤਲਬ ਹੁੰਦਾ। ਲਾਈਕ ਕਰ ਦਿਓ ਬਈ, ਜਿਹੜਾ ਜਿਹੜਾ ਲਾਈਕ ਦੇਖ ਰਿਹਾ ਨਾ, ਲਾਈਕ ਕਰ ਦਿਓ। ਲਾਈਕ, ਕਮੈਂਟ, ਸਬਸਕ੍ਰਾਈਬ ਸਾਰੇ ਕਰਕੇ ਜਾਇਓ। ਹੋਰ ਡਬਲ ਟੈਪ ਕਰੋ, ਡਬਲ ਟੈਪ ਕਰੋ, ਡਬਲ ਟੈਪ ਕਰੋ। ਉਹ ਕਹਿੰਦੇ ਨਹੀਂ ਹੁੰਦੇ ਬਈ ਜੀ, ਭਈਏ ਕਹਿੰਦੇ ਹੁੰਦੇ ਜਿਹੜੇ ਆਪਣੇ ਰਾਜਸਥਾਨੀ, ਹਿੰਦੁਸਤਾਨੀ ਜਿਹੜੇ ਵੀ ਆ ਭਰਾ ਆਪਣੇ, ਉਵੇਂ ਤੁਸੀਂ ਵੀ ਕਰੋ ਡਬਲ ਟੈਪ, ਡਬਲ ਟੈਪ, ਐਸੇ ਐਸੇ ਕਰੀ ਚਲੋ। ਸਕਰੀਨ 'ਤੇ ਡਬਲ ਟੈਪ ਕਰੋ। ਹੋਰ ਖਿੱਚ ਕੇ ਰੱਖੋ, ਵੋਟ ਕਰਕੇ ਜਾਓ ਕਬੂਤਰ ਕਿਵੇਂ ਲੱਗੇ ਸਾਰਿਆਂ ਨੂੰ। ਆਪਾਂ ਰੋਜ਼ ਹੀ ਲਾਈਵ ਆਇਆ ਕਰਾਂਗੇ ਵੀਰੇ ਇਸ ਟਾਈਮ। ਹੋਰ ਨਾਮ ਨਾਮ ਦੱਸੋ ਸਾਰੇ, ਆਪਣਾ ਨਾਮ ਵੀ ਦੱਸੀ ਚੱਲੋ ਸਾਰੇ ਵੀਰੇ। ਆਪਾਂ ਲਾਤਾ ਆਨਸਰ ਉਂਸਰ ਲਾਤਾ ਸਾਰੇ ਪਾਸੇ। ਆਹ ਦੇਖੋ, ਕਰੋ ਕਮੈਂਟ। ਕਮੈਂਟ ਨਹੀਂ ਕਰਦੇ ਬਈ ਤੁਸੀਂ, ਬਾਹਲੀ ਗੱਲ ਮਾੜੀ ਆ ਇਹਦਾ। ਵੋਟ ਕਰਤੀ ਇੱਕ ਬੰਦੇ ਨੇ ਤਾਂ ਹੱਥ। ਧੰਨਵਾਦ ਬਾਈ। ਮਹੱਲੇ ਵਾਲਿਆਂ ਤੋਂ ਕਮੈਂਟ ਕਰ ਦਿਓ, ਮਹੱਲੇ ਵਾਲਿਆਂ ਜੀ, ਬਾਹਰ ਦੇ ਤਾਂ ਬਾਹਰ ਦੇ ਵੀ ਕਮੈਂਟ ਕਰੋ ਵੀਰੇ। ਵੱਧ ਤੋਂ ਵੱਧ ਲਾਈਵ ਸ਼ੇਅਰ ਕਰੋ। ਕਬੂਤਰ ਦੇਖੋ ਵੀਰੇ, ਆਹ ਦਾਣਾ ਸਾਰਾ ਗਿੱਲਾ ਹੋ ਗਿਆ ਸੀ, ਆਪਾਂ ਸੁੱਕਣੇ ਪਾਤਾ ਸੀ। ਆਹ ਬਹਿ ਗਿਆ ਬੱਚਾ ਆ ਕੇ, ਇਹਨੂੰ ਤਾਰਦੇ ਆ ਬਸ ਆਪੇ, ਇਹਨੇ ਆਪੇ ਥੱਲੇ ਆ ਜਾਣਾ। ਬਾਕੀ ਕਬੂਤਰ ਕਿਵੇਂ ਆ ਬਈ? ਖੁੱਡਾ ਬਹੁਤ ਗਿੱਲਾ ਹੋ ਗਿਆ ਸੀ, ਫਿਰ ਤਰਪਾਲ ਲਾਤੀ ਸੀ ਉੱਪਰ, ਇਸ ਕਰਕੇ। ਓਹੋ, ਮਿਹਰਬਾਨੀ ਬਈ ਕਮੈਂਟ ਕਰਨ ਲਈ। ਪਰਮਾਤਮਾ ਚੜ੍ਹਦੀ ਕਲਾ ਰੱਖੇ ਔਰ ਸਾਰੇ ਪੰਜਾਬ ਨੂੰ ਚੜ੍ਹਦੀ ਕਲਾ ਰੱਖੇ ਬਈ। ਆਹ ਬੱਚਾ ਵੀ ਨਵਾਂ ਉੱਡਿਆ ਸੀ ਆਪਣਾ, ਤੇ ਆਹ ਦੇਖੋ ਸਲਾਬਾ ਪੂਰਾ ਖੁੱਡਾ ਸਲਾਬਾ ਪਿਆ ਸੀ ਕੱਲ੍ਹ। ਫਿਰ ਪੂਰਾ ਤੁਹਾਨੂੰ ਵੀਡੀਓ ਵਿਖਾਈ ਆ ਕਿ ਅੰਦਰੋਂ ਪੋਚੇ ਤੱਕਰ ਲਾਇਆ ਕੱਲ੍ਹ। ਇੱਕ ਆਹ ਬੱਚਾ ਉੱਡਿਆ ਸੀ, ਇੱਕ ਉਹ ਪਿੱਛ- ਪਿੱਛੇ ਆ ਬੈਠਾ ਲਾਲ ਚੀਨਾ, ਤੇ ਇੱਕ ਉਹ ਪਰੇ ਉੱਡਿਆ ਸੀ ਬੱਚਾ ਵੀ। ਤਾਂ ਕਰਕੇ ਅੰਦਰ ਹੀ ਰੱਖਿਆ ਇਹਨਾਂ ਨੂੰ ਆਪਾਂ, ਮੈਂ ਫੇਰ ਨਾ ਉੱਡ ਜਾਣ, ਰਿਸਕ ਕਾਹਤੋਂ ਲੈਣਾ ਯਾਰ। ਮੌਸਮ ਉਹੋ ਜਿਹਾ, ਕਬੂਤਰ ਮੱਲੋ ਮੱਲੀ ਉੱਡ ਪੈਂਦਾ ਜ਼ਿਆਦਾ। ਆਹ ਦੇਖੋ ਬਾਕੀ ਆਪਣੇ ਕਬੂਤਰ ਤੁਹਾਨੂੰ ਤਾਂ ਜਿਹਨੇ ਲੱਕੇ ਲੈਣੇ ਬਈ ਕਮੈਂਟ ਕਰ ਦਿਓ, ਲੱਕੇ ਆਪਾਂ ਦੇ ਦਾਂਗੇ ਬਈ। ਦੇਣੇ ਆਪਣੇ ਫੁੱਲ ਹੁਣ ਸਬਸਕ੍ਰਾਈਬਰਾਂ ਨੂੰ ਹੀ ਆ ਬਈ, ਉਹ ਵੀ ਬਾਹਰ ਦੇ ਹੋਣ, ਕੋਟਕਪੂਰੇ ਸ਼ਹਿਰ ਦੇ ਨਾ ਹੋਣ, ਬਾਹਰ ਭਾਵੇਂ ਨਾਲ ਦੇ ਪਿੰਡ ਦੇ ਹੋਣ। ਆਪਾਂ ਪੱਠਾ ਦੇ ਦਾਂਗੇ ਇੱਕ, ਇਹਦੇ ਨਾਲ ਦਾ ਹੋਰ ਪੱਠਾ ਵੀ ਉਹ ਵੀ ਦੇ ਦਾਂਗੇ। ਦਿਖਾਵਾਂ ਤੁਹਾਨੂੰ, ਇੱਕ ਜੋੜੀ ਰੱਖ ਲਾਂਗੇ, ਇੱਕ ਜੋੜੀ ਦੇ ਦਾਂਗੇ, ਐਵੇਂ ਫ੍ਰੀ ਦੇ ਦੇਣੀ ਆ ਬਈ। ਇੱਕ ਆ ਰਿਹਾ ਨਾਲ ਦਾ, ਆ ਇਹਦਾ ਪਿਓ ਆ ਬਈ। ਆ ਬੱਚਾ ਦੇਖੋ, ਮੋਜ ਮੂਜ ਦੇਖੋ ਫੁੱਲ ਆ ਪੈਰਾਂ ਤੇ। ਜਿਹੜਾ ਆਪਣੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰੂਗਾ ਬਈ, ਉਹਨੂੰ ਦੇਣੇ ਆ। ਆ ਦੋਵੇਂ ਬੱਚੇ ਦੇ ਦੇਣੇ ਆ ਬਈ ਆਪਾਂ, ਜਿਹੜੇ ਆਪਣੇ ਸਬਸਕ੍ਰਾਈਬਰ ਸਭ ਤੋਂ ਵੱਧ ਸਪੋਰਟ ਆਪਣੇ ਕਰਦੇ ਨਾ, ਲਾਈਕ ਕਮੈਂਟ, ਉਹਨਾਂ ਨੂੰ ਦੇ ਦੇਣੇ ਆ ਬਈ ਆਪਾਂ ਦੋਵੇਂ ਬੱਚੇ। ਔਰ ਜਿਹੜੇ ਵੀਰ ਨੇ ਕਬੂਤਰ ਕਬਾਤਰ ਲੈਣੇ ਆ, ਉਹ ਵੀ ਦੱਸ ਦਿਆ ਕਰੋ ਵੀਰੇ। ਜਿਹੜਾ ਦੇਣ ਵਾਲਾ ਹੋਇਆ ਆਪਾਂ ਅਸੀਂ ਦੇ ਦਾਂਗੇ, ਪੈਸਿਆਂ ਦੀ ਤਾਂ ਕੋਈ ਗੱਲ ਹੀ ਨਹੀਂ, ਕਿਉਂ ਜਾਨਵਰ ਕਦੇ ਨਹੀਂ ਵੇਚੀਦਾ। ਬਸ ਹੋਵੇ ਰੱਖਣ ਵਾਲਾ ਵੀ, ਨੇੜੇ ਤੇੜੇ ਦਾ ਹੋਵੇ ਭਾਵੇਂ ਦੂਰ ਦਾ ਹੋਵੇ, ਲੈ ਕੇ ਜਾਣਾ ਪੈਣਾ ਉਹਨੂੰ ਆ ਕੇ ਬਸ, ਜਿਹਨੇ ਲੈਣਾ ਕਬੂਤਰ। ਤੋਂ ਵੱਧ ਸ਼ੇਅਰ ਕਰੋ ਲਾਈਵ ਨੂੰ, ਕਮੈਂਟ ਜ਼ਰੂਰ ਕਰਕੇ ਜਾਇਓ। ਜਿਹੜਾ ਕਮੈਂਟ ਕਰਕੇ ਜਾਊਗਾ, ਲਾਈਕ ਸ਼ੇਅਰ ਕਰੂਗਾ ਜੀ, ਉਹਨੂੰ ਵੀ ਜਾਨਵਰ ਗਿਫਟ ਆ ਜੀ। ਲੱਕਾਂ ਦਾ ਜੋੜਾ ਹੀ ਦੇ ਦਾਂਗੇ ਬਈ।
ਦੇਖੋ ਇਹਦੇ ਵੀ ਪੂਰੀ ਮੋਜ ਆ ਬੱਚੇ ਦੇ। ਇਹ ਬੱਚਾ, ਉਹ ਮਾਂ ਬੈਠੀ ਉਹਨਾਂ ਦੀ ਕੰਧ ਤੇ, ਅੰਦਰ ਪਿਓ ਬੈਠਾ ਜੀ, ਇੱਕ ਆਹ ਬੱਚਾ ਬੈਠਾ ਜੀ। ਦੋਵੇਂ ਗਿਫਟ ਆਏ ਵੀਰੇ। ਜਿਹੜੇ ਵੀਰ ਭਰਾ ਨੇ ਲੈਣੇ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਜ਼ਰੂਰ ਆਇਓ। ਹੋਰ ਸੁਣਾਓ, ਕੀ ਹਾਲ ਚਾਲ ਸਾਰੇ ਦੋਸਤੋ, ਠੀਕ ਠਾਕ ਜੇ? ਸ਼ੇਅਰ ਨਹੀਂ ਕਰਦੇ ਪਏ ਜੇ ਤੁਸੀਂ, ਸ਼ੇਅਰ ਕਰ ਦਿਓ ਦੱਬ ਕੇ। ਸ਼ੇਅਰ ਨਾਲ ਹੀ ਗੱਲ ਬਣ ਬਣਨੀ ਆਪਣੀ। ਜਦੋਂ ਆਪਣਾ ਇੱਕ ਹਜ਼ਾਰ ਸਬਸਕ੍ਰਾਈਬਰ ਪੂਰਾ ਹੋ ਗਿਆ, ਉਦੋਂ ਵੀ ਆਪਾਂ ਗਿਫਟ ਕੱਢਾਂਗੇ। ਜਦੋਂ ਪੰਜ ਸੌ ਸਬਸਕ੍ਰਾਈਬਰ ਪੂਰਾ ਹੋ ਗਿਆ, ਉਦੋਂ ਵੀ ਆਪਾਂ ਗਿਫਟ ਕੱਢਾਂਗੇ ਬਈ। ਪੰਜ ਸੌ ਸਬਸਕ੍ਰਾਈਬਰ ਤੇ ਵੀ ਆਪਾਂ ਜੋੜੀ ਦੇਵਾਂਗੇ ਬੱਚਿਆਂ ਦੀ, ਜਾਂ ਲੱਕਿਆਂ ਦੀ ਦੇਵਾਂਗੇ ਜੋੜੀ, ਜਾਂ ਉਡਵਾਂ ਪੱਠਾ ਦੇਵਾਂਗੇ ਕੋਈ ਬਈ। ਉਹ ਸਾਹਮਣੇ ਬੈਠਾ ਪੱਠਾ ਵੀਰੇ, ਆ ਬੈਠਾ ਆ, ਇਹਦਾ ਪਿਓ ਆ ਨਾਲ ਵਾਲਾ ਜਿਹੜਾ ਮੂੰਹ ਧੋਣ ਜੀ ਕਰੇ ਬੈਠਾ ਹੋਵੇ, ਥੱਲੇ ਉਤਰ ਗਿਆ। ਇਹ ਬੱਚਾ ਨਾਲ ਖੁਰਕੀ ਜਾਂਦਾ, ਇਹ ਵੀ ਗਿਫਟ ਕਰ ਦੇਣਾ। ਉਹ ਪਰੇ ਬੈਠਾ, ਉਹ ਵੀ ਗਿਫਟ ਕਰ ਦੇਣਾ, ਝਾੜੀ ਮਾਰੀ ਜਾਂਦਾ। ਗਿਫਟ ਹੀ ਕਰਨੇ ਆ ਬਈ। ਪੰਜ ਸੌ ਸਬਸਕ੍ਰਾਈਬਰ, ਜਿਹੜਾ ਪੰਜ ਸੌ ਸਬਸਕ੍ਰਾਈਬਰ ਲਾਸਟ ਤੇ ਹੋਊਗਾ ਨਾ, ਪੰਜ ਸੌ ਵਾਲਾ, ਚਾਰ ਸੌ ਨੜਿਨਵੇਂ ਤੋਂ ਬਾਅਦ ਪੰਜ ਸੌ ਆਉਂਦਾ, ਉਹਦੇ ਨੂੰ ਕਰਨਾ ਆਪਾਂ। ਕਮੈਂਟ ਕਰਕੇ ਜ਼ਰੂਰ ਜਾਇਓ ਵੀਰੇ ਲਾਈਵ 'ਚ। ਧੰਨਵਾਦ ਤੁਹਾਡਾ ਬਈ, ਤੇ ਵੀਡੀਓ ਸ਼ੇਅਰ ਕਰ ਦਿਓ। ਆਹ ਦੇਖੋ, ਆਹ ਮਾਂ ਬੱਚਿਆਂ ਦੀ ਲੱਕਿਆਂ ਦੀ, ਉਹ ਲੱਕੇ ਜੋੜੀ ਬੈਠੀ ਜੀ। ਆਹ ਜੋੜੀ ਦਾ ਆਪਾਂ ਨੂੰ ਦੋ ਹਜ਼ਾਰ ਮਿਲਦਾ ਪਿਆ ਸੀ, ਬਾਅਦ ਚ ਬਈ ਮੁੱਕਰ ਗਿਆ ਤਾਂ ਨਹੀਂ ਲੈਣੀ। ਜੁੜੋ ਬਾਈ, ਜੁੜੋ ਲਾਈਵ 'ਚ। ਕਬੂਤਰਾਂ ਵਾਲੇ ਵੀਰ ਜ਼ਰੂਰ ਕਮੈਂਟ ਕਰਿਓ ਕਿ ਕਬੂਤਰ ਕਿਵੇਂ ਆ। ਹੈ ਤਾਂ ਠੀਕ ਠਾਕ ਜੀ ਬਾਈ, ਹਨਾ, ਬਾਕੀ ਆਪਣੇ ਵਾਸਤੇ ਤਾਂ ਬਹੁਤ ਵਧੀਆ ਜਾਨਵਰ ਆ। ਕਬੂਤਰਾਂ ਵਾਲੇ ਵੀਰ ਜ਼ਰੂਰ ਕਮੈਂਟ ਕਰਿਓ ਬਈ, ਜਿਹਨੇ ਜਿਹਨੇ ਕਬੂਤਰ ਰੱਖੇ ਆ। ਆਪਾਂ ਸਾਰਿਆਂ ਦਾ ਕਮੈਂਟ, ਕਬੂਤਰਾਂ ਵਾਲੇ ਵੀਰ ਕਮੈਂਟ ਕਰਕੇ ਜਾਇਓ ਬਈ ਕਬੂਤਰ ਕਿਵੇਂ ਆ, ਤੇ ਇਹ ਵੀ ਦੱਸ ਕੇ ਜਾਇਓ ਗਿੱਲੇ ਖੁੱਡੇ 'ਚ ਕੀ ਪਾਈਦਾ ਬਈ। ਗਿੱਲਾ ਸਲਾਬਾ ਜਿਹਾ ਪਿਆ ਖੁੱਡਾ, ਬਾਕੀ ਧੁੱਪ ਧੁੱਪ ਚੜੂਗੀ, ਟਾਟ ਟੂਟ ਲਾ ਦਾਂਗੇ। ਸਾਡੇ ਲਾਈਵ 'ਚ ਪਤਾ ਨਹੀਂ ਕਿਉਂ ਨਹੀਂ ਲੋਕੀ ਆਉਂਦੇ।
ਆਹ ਦੇਖੋ, ਥੱਲੇ ਆ ਜਾਂਦਾ ਬੱਚਾ ਵੀਰੇ, ਆਪੇ ਆਊਗਾ, ਇਹਨੂੰ ਪਤਾ ਹੁਣ ਦਾਣੇ ਪਾਣੀ ਦਾ ਟਾਈਮ ਹੋ ਗਿਆ। ਆਹ ਦੇਖੋ, ਲੱਗੇ ਪਿਆ ਦਾਣਾ ਪਾਣੀ ਖਾਣ। ਆਹ ਵੀ ਪੱਠਾ ਬਹੁਤ ਹੀ ਸੋਹਣਾ ਵੀਰੇ ਘਰ ਦਾ। ਚਲੋ ਠੀਕ ਹੈ ਫਿਰ, ਬਾਏ ਬਾਏ। ਲਾਈਵ ਵੀਰੇ ਆਉਂਦਾ ਤਾਂ ਪਿਆ ਨਹੀਂ ਕੋਈ। ਹੌਲੀ ਹੌਲੀ ਲਾਈਵ ਵਧੀ ਜਾਊ ਹੁਣ, ਆਪਾਂ ਰੋਜ਼ ਕਰਿਆ ਕਰਾਂਗੇ ਤਾਂ। ਓਕੇ ਵੀਰੇ, ਫਿਰ ਲਾਈਵ ਚ ਆਓ ਯਾਰ ਛੇਤੀ, ਇਹ ਤਾਂ ਬੰਦ ਕਰ ਦਿੰਦੇ ਆ। ਕਮੈਂਟ ਕਰ ਦਿਓ ਕਿ ਲਾਈਵ ਬੰਦ ਕਰ ਦਿਓ। ਮਹੱਲੇ ਵਾਲੇ ਤਾਂ ਕਮੈਂਟ ਕਰਦੇ ਹੀ ਨਹੀਂ ਪਏ। ਛੇੜ ਹੀ ਲਓ, ਪੰਗੇ ਹੀ ਲੈ ਲਓ ਪੁੱਠੇ ਸਿੱਧੇ। ਇੱਕ ਆ ਵੀ ਗਿਫਟ ਕਰ ਦਾਂਗੇ ਬਈ, ਪੰਜ ਸੌ ਸਬਸਕ੍ਰਾਈਬਰ ਹੋ ਗਿਆ ਨਾ ਜਦੋਂ ਉਦੋਂ। ਦੇਖ ਲਈ, ਦੇਖ ਲਈ, ਜਿਹੜਾ ਮਰਜ਼ੀ ਲੈ ਜੀ ਬਈ ਆ ਕੇ। ਆਹ ਤਾਂ ਮਾਂ ਆ, ਪਿਓ ਅੰਦਰ ਬੈਠਾ, ਉਹ ਬੱਚੇ ਬੈਠੇ ਦੋਵੇਂ। ਇਹ ਤਾਂ ਰੱਖਣਾ ਬਈ। ਆਉਣਾ, ਰੁਕੇ, ਮੈਂ ਕਬੂਤਰ ਡੱਕਾਂ ਬਈ। ਬਹਾਲਿਆ ਜਾਨਵਰ ਦੇਖੇ ਹੋਣਾ ਤੁਸੀਂ, ਬੱਚਾ ਬਹਿ ਗਿਆ ਫਿਰ ਆਪਣਾ। ਆਹ ਫਿਰਦਾ, ਆਹ ਦੇਖੋ, ਆਉਂਦਾ। ਜੱਟ ਦੀ ਮਸ਼ੂਕ ਬਿੱਲਾ। ਚੰਗਾ ਜੀ, ਬਾਏ ਬਾਏ ਫਿਰ।